ਬੜੀ ਦਇਆ ਕਰੀ ਤੁਸੀਂ ਤੱਕ ਆਏ ਹੋ ਨਾ, ਤੁਹਾਡਾ ਆਪ ਜੀ ਦਾ ਬੜਾ ਧੰਨਵਾਦ ਹੈ ਮਹਾਰਾਜ। ਵੀ ਇਹੀ ਚਾਹੁੰਦੇ ਆ ਵੀ ਮਹਾਰਾਜ ਦੀ ਦਿੱਤੇ ਰਸਤਿਆਂ ਤੇ ਚੱਲੋ, ਤੁਹਾਨੂੰ ਕੋਈ ਬਿਮਾਰੀ, ਕਿਸੇ ਹਸਪਤਾਲ ਗੋਲੀ ਬੱਟੀ ਲੈਣ ਦੀ ਵੀ ਜ਼ਰੂਰਤ ਨਹੀਂ ਹੈਗੀ।
ਇੱਕ ਗੱਲ ਦੱਸਿਓ, ਜਿਹੜੀ ਤੁਸੀਂ ਸ਼ਰਦਾਈ ਬਣਾ ਰਹੇ ਹੋ, ਇਹ 'ਚ ਕੋਈ ਕਿਸੇ ਕਿਸਮ ਜਿਵੇਂ ਕਿ ਲੋਕਾਂ ਦੇ ਮਨ 'ਚ ਵਹਿਮ ਹੈ, ਕੋਈ ਭੰਗ ਪਾਉਣ ਦਾ ਜਾਂ ਨਸ਼ਾ ਪਾਉਣ ਦਾ, ਕੋਈ ਇਦਾਂ ਦਾ ਕੰਮ?
ਨਹੀਂ ਨਹੀਂ ਬਾਬਾ ਜੀ, ਇਦਾਂ ਦਾ ਕੁਝ ਵੀ ਨਹੀਂ ਹੈਗਾ।
ਹਾਂ।
ਤੇ ਇਹ ਸਿੰਪਲ ਆਪਾਂ ਘਰੇ ਵੀ ਰਗੜ ਕੇ ਛਕ ਸਕਦੇ ਹਾਂ ਨਾ।
ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਸ਼ਰਦਾਈ ਬਣਾਈ ਜਾ ਰਹੀ ਹੈ, ਠੰਡੀ ਮਿੱਠੀ ਸ਼ਰਦਾਈ, ਇਹ ਚੇਚੇ ਤੌਰ ਤੇ ਬਦਾਮ, ਮਗਜ, ਖਸ-ਖਸ, ਕਾਲੀ ਮਿਰਚ, ਹਰੀ ਇਲਾਇਚੀ, ਸੌਂਫ ਅਤੇ ਗੁਲਾਬ ਦੇ ਫੁੱਲ ਤੇ ਕੇਸਰ ਪਾ ਕੇ ਤਿਆਰ ਕੀਤੀ ਜਾਂਦੀ ਹੈ। ਇਹਦੇ ਵਿੱਚ ਕੋਈ ਉਹ ਚੀਜ਼ ਨਹੀਂ ਹੈਗੀ, ਕੋਈ ਨਸ਼ੇ ਵਾਲੀ ਚੀਜ਼ ਨਹੀਂ। ਇਹ ਸਰੀਰ ਨੂੰ ਤੰਦਰੁਸਤ ਰੱਖਣ ਵਾਲੀ ਚੀਜ਼ਾਂ ਨੇ, ਜਿਹੜੀ ਸਰੀਰ ਦੇ ਵਿੱਚ ਠੰਡਾਈ ਯਾਨੀ ਠੰਡਾਪਨ ਲਿਆ ਕੇ ਆਵੇ, ਉਹ ਚੀਜ਼ਾਂ ਨਾਲ ਤਿਆਰ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਵੀ ਜੋ ਲੋਕਾਂ ਦਾ ਹਜੂਮ ਹੈ, ਕਿੰਨਾ ਲੋਕਾਂ 'ਚ ਹਜੂਮ ਹੈ। ਵੀ DDS news ਦੇ ਦਰਸ਼ਕਾਂ ਨੂੰ ਅਤੇ ਦਾ ਖੰਨਾ ਟੀਵੀ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਸਮੇਂ ਅਸੀਂ ਖੜੇ ਹਾਂ ਜੀਟੀ ਮਾਰਕੀਟ ਦੇ ਜੋ ਕਿ ਫੂਡ ਸਟਰੀਟ ਹੈ, ਉੱਥੇ ਮੇਨ ਬਾਜ਼ਾਰ, ਮੇਨ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਦੇਖਦੇ ਸਾਡੇ ਪੰਜ ਸਿੰਘ ਅਮਲੋਹ ਤੋਂ ਆਏ ਨੇ, ਜੋ ਕਿ ਸਪੈਸ਼ਲ ਚੇਚੇ ਤੌਰ ਤੇ ਗਰਮੀਆਂ ਦੇ ਵਿੱਚ ਸਪੈਸ਼ਲ ਤੋਹਫਾ ਲੈ ਕੇ ਆਏ ਨੇ, ਠੰਡੀ ਮਿੱਠੀ ਸ਼ਰਦਾਈ, ਜੋ ਕਿ ਗੁਰੂ ਸਾਹਿਬ ਵੀ ਇਹਨਾਂ ਦੇ ਕਹਿਣ ਦੇ ਮੁਤਾਬਕ ਗੁਰੂ ਸਾਹਿਬ ਦੇ ਸਮੇਂ ਦੇ ਪੁਰਾਤਨ ਇਹ ਸ਼ਰਦਾਈ ਦੀ ਜੋ ਚੱਲਦੀ ਆ ਰਹੀ ਹੈ ਪ੍ਰਥਾ, ਉਸੇ ਪ੍ਰਥਾ ਨੂੰ ਬਰਕਰਾਰ ਰੱਖਦੇ ਹੋਏ ਇਹ ਲੋਕਾਂ ਨੂੰ ਸ਼ਰਦਾਈ ਪਿਆ ਰਹੇ ਨੇ। ਆਓ ਸ਼ਰਦਾਈ ਬਾਰੇ ਤੁਸੀਂ ਜਾਣ ਸਕਦੇ ਹੋ। ਉਹਦੇ 'ਚ ਕੀ ਕਹਿੰਦੇ ਬਦਾਮ, ਮਗਜ, ਖਸ-ਖਸ, ਕਾਲੀ ਮਿਰਚ, ਹਰੀ ਇਲਾਚੀ, ਸੌਂਫ ਅਤੇ ਗੁਲਾਬ ਦੇ ਫੁੱਲਾਂ ਤੇ ਕੇਸਰ ਪਾ ਕੇ ਇਹ ਸ਼ਰਦਾਈ ਬਣਾਉਂਦੇ ਨੇ। ਤੇ ਉਹ ਸਿਰਫ ਉਹਦੀ ਕੀਮਤ ਇੱਕ ਨਾਮ ਮਾਤਰ ਰੱਖੀ ਹੈ। ਛੋਟੇ ਗਲਾਸ ਦੀ ਕੀਮਤ ਤੀਹ ਰੁਪਏ ਤੇ ਵੱਡੇ ਗਲਾਸ ਦੀ ਕੀਮਤ ਪੰਜਾਹ ਰੁਪਏ ਰੱਖੀ ਹੈ। ਤੁਸੀਂ ਦੇਖ ਸਕਦੇ ਹੋ ਸੰਗਤਾਂ ਪਿੱਛੇ ਲੋਕ ਜੋ ਕਿ ਪੀਣ ਦੇ ਉਤਸ਼ਾਹ ਹੈ ਵੀ ਪੂਰਾ ਉਹਨਾਂ ਲੋਕਾਂ 'ਚ ਜੋਸ਼ ਹੈ ਤੇ ਪੀ ਰਹੇ ਨੇ ਆ ਕੇ, ਤੇ ਤੁਹਾਡੀ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਵੇਂ ਸ਼ਰਦਾਈ ਬਣਦੀ ਹੈ। ਨਾਲ ਹੀ ਇਹਨਾਂ ਨੇ ਇੱਕ ਗੱਲ ਹੋਰ ਰੱਖੀ ਹੈ ਵੀ ਜਿਹੜਾ ਬੱਚਾ ਦਸ ਸਾਲ ਤੱਕ ਦਾ ਬੱਚਾ ਜਿਹੜਾ ਜਪਜੀ ਸਾਹਿਬ ਜੀ ਦਾ ਪਾਠ ਸੁਣਾਏਗਾ ਨਾ, ਕੰਠ ਸੁਣਾਏਗਾ, ਉਹਨੂੰ ਸ਼ਰਦਾਈ ਵੀ ਮੁਫਤ ਪਿਲਾਈ ਜਾਏਗੀ। ਤੁਸੀਂ ਦੇਖ ਸਕਦੇ ਹੋ ਠੰਡੀ ਮਿੱਠੀ ਸ਼ਰਦਾਈ ਤੇ ਨਾਲ ਹੀ ਲੋਕ ਵੀ ਜੋ ਕਿ ਪੀਣ ਦੇ ਉਤਸ਼ਾਹ ਖੜੇ ਨੇ, ਰਸ਼ ਜੋ ਕਿ ਲਗਾਤਾਰ ਵੱਧਦਾ ਜਾ ਰਿਹਾ। ਤੁਹਾਡੀ ਉਹਨਾਂ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਕਿਵੇਂ ਦਾ ਟੇਸਟ ਲੱਗਿਆ, ਪੀਣ ਤੋਂ ਬਾਅਦ ਕਿੱਦਾਂ ਮਹਿਸੂਸ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਇਹ ਇੱਕ ਹ- ਟੱਬ ਦੇ ਵਿੱਚ ਭਰਦੇ ਨੇ ਤੇ ਲੋਕ ਆਲੇ ਦੁਆਲੇ ਖੜੇ ਆ, ਹਜੇ ਟੱਬ ਭਰਨ ਦਾ ਮੌਕਾ ਵੀ ਨਹੀਂ ਮਿਲਦਾ ਵੀ ਪਹਿਲੇ ਇਹਨਾਂ ਦੀ ਖਾਲੀ ਵੀ ਹੋ ਜਾਂਦੀ ਹੈ ਸ਼ਰਦਾਈ ਜਿਹੜੀ ਬਣਾਈ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਲੋਕਾਂ 'ਚ ਕਿੰਨਾ ਉਤਸ਼ਾਹ ਇਸ ਬਾਰੇ। ਔਰ ਨਾ ਹੀ ਕੋਈ ਇਹਨਾਂ ਨੇ ਇਹਨਾਂ ਨੇ ਕੁਦਰਤੀ ਤਰੀਕੇ ਨਾਲ ਬਣਾਈ ਹੈ, ਕੋਈ ਇਹ 'ਚ ਬਰਫ਼ ਜ਼ਿਆਦਾ ਨਹੀਂ ਪਾਈ ਕੋਈ ਵੀ, ਯਾਨੀ ਕਿ ਜਿਵੇਂ ਆਮ ਬਰਫ਼ ਪਾ ਕੇ ਪਾਣੀ ਪਾਣੀ ਕਰ ਦਿੰਦੇ ਨੇ, ਉਹ ਵੀ ਸਿਸਟਮ ਨਹੀਂ ਨੇ, ਬਿਲਕੁਲ ਓਰੀਜਨਲ ਸ਼ਰਦਾਈ ਜੋ ਸਿੰਘਾਂ ਵੱਲੋਂ ਬਣਾਈ ਜਾ ਰਹੀ ਹੈ। ਹਲੋ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ 'ਚ ਕਿੰਨਾ ਹਜੂਮ ਹੈ, ਮਾਰੋ ਮਾਰੀ ਪਈ ਪਈ ਹੈ, ਖੋਂਦੇ ਨੇ ਇੱਕ ਦੂਜੇ ਤੋਂ ਵੀ ਅਸੀਂ ਪੀਣੀ ਹੈ, ਅਸੀਂ ਪੀਣੀ ਹੈ। ਆਓ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ ਵੀ ਕਿੱਦਾਂ ਇਹਦਾ ਟੇਸਟ ਲੱਗਦਾ ਹੈ, ਵੀ ਕਿੱਦਾਂ ਲੱਗੀ ਹੈ ਤੁਹਾਨੂੰ। ਹਾਂਜੀ ਸਿੰਘ ਸਾਹਿਬ, ਸਰਦਾਰ ਜੀ, ਤੁਸੀਂ ਸ਼ਰਦਾਈ ਲਿੱਤੀ ਹੈ ਤੇ ਤੁਹਾਨੂੰ ਕਿੱਦਾਂ ਲੱਗਿਆ ਹੈ ਪੀਣ ਦੇ?
ਬਹੁਤ ਵਧੀਆ ਜੀ, ਕੋਲਡ ਡਰਿੰਕ ਵਗੈਰਾ ਨਾਲੋਂ ਬਹੁਤ ਵਧੀਆ, ਆਪਣੇ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਹੈ। ਮੈਂ ਸਾਰੇ ਵੀਰ ਭਰਾਵਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਇਹ ਸਿੰਘਾਂ ਦਾ ਸਹਿਯੋਗ ਦਿਓ ਤੇ ਸਾਰੇ ਜਾਣੇ ਇੱਥੇ ਆ ਕੇ ਸ਼ਰਧਾਈ ਛਕਣ।
ਟੇਸਟ ਕਿੱਦਾਂ ਲੱਗਿਆ ਇਹਦਾ ਤੁਹਾਨੂੰ ਟੇਸਟ ਇਹਦਾ?
ਟੇਸਟ ਬਹੁਤ ਵਧੀਆ ਜੀ, ਇਹਦੇ ਵਿੱਚ ਇਲਾਇਚੀ ਇਲਾਇਚੀ ਵਾਲਾ ਸਵਾਦ ਬਹੁਤ ਜ਼ਿਆਦਾ ਆ ਰਿਹਾ।
ਹਾਂਜੀ।
ਬਹੁਤ ਸੋਹਣਾ ਟੇਸਟ ਹੈ ਜਿਹਦਾ, ਬਹੁਤ ਵਧੀਆ ਟੇਸਟ ਹੈ।
ਪਹਿਲਾਂ ਵੀ ਕਦੀ ਪੀਤੀ ਜਾਂ ਅੱਜ ਪਹਿਲੀ ਵਾਰ ਪੀ ਰਹੇ ਹੋ ਤੁਸੀਂ ਇਹ?
ਪੀਤੀ ਤਾਂ ਬਹੁਤ ਵਾਰੀ ਬਹੁਤ ਵਾਰੀ ਹੈ ਜੀ, ਪਰ ਇਹ ਥੋੜੀ ਜ਼ਿਆਦਾ ਵਧੀਆ ਲੱਗੀ ਆ।
ਤੁਸੀਂ ਸੁਣਿਆ, ਇਹਨਾਂ ਦੱਸਿਆ ਵੀ ਬਹੁਤ ਵਧੀਆ ਚੀਜ਼ ਲੱਗੀ ਹੈ, ਵੀ ਕੋਲਡ ਡਰਿੰਕ ਛੱਡੋ, ਮੈਸੇਜ ਵੀ ਦਿੱਤਾ ਕੋਲਡ ਡਰਿੰਕ ਛੱਡੋ ਔਰ ਦੇਸੀ ਡਰਿੰਕ ਜਿਹਨੂੰ ਕਿ ਯਾਨੀ ਕਿ ਠੰਡੀ ਸ਼ਰਦਾਈ ਕਹੀ ਜਾਂਦੀ ਹੈ। ਤੁਸੀਂ ਦੇਖੋ ਲੋਕਾਂ 'ਚ ਕਿਵੇਂ ਹ- ਮਾਰੋ ਮਾਰੀ ਪਈ ਵੀ ਆ, ਪਹਿਲਾਂ ਮੈਂ ਲੈਣੀ, ਪਹਿਲਾਂ ਮੈਂ ਲੈਣੀ ਹੈ। ਤੁਹਾਡੀ ਅਸੀਂ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹਣਗੇ। ਹਾਂਜੀ, ਤੁਸੀਂ ਦੇਖਦੇ ਹੋ ਅਸੀਂ ਗੱਲਬਾਤ ਤੁਹਾਡੀ ਹੋਰਾਂ ਨਾਲ ਵੀ ਗੱਲ, ਜਿਹੜੇ ਕਿੱਥੇ ਪੀ ਰਹੇ ਨੇ ਸ਼ਰਦਾਈ। ਹਾਂਜੀ, ਤੁਸੀਂ ਸ਼ਰਦਾਈ ਪੀਤੀ ਹੈ, ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਜੀ ਬਹੁਤ ਵਧੀਆ, ਜਿਹੜੀ ਆਪਾਂ ਕੋਲਡ ਡਰਿੰਕ ਪੀਂਦੇ ਨਾ ਤਾਂ ਕਈ ਗੁਣਾ ਜ਼ਿਆਦਾ ਵਧੀਆ ਤੇ ਸਿਹਤ ਨੂੰ ਕੋਈ ਸਾਈਡ ਇਫੈਕਟ ਨਹੀਂ। ਜਿਹੜੇ ਜੇ ਸੌਂਫ, ਇਲਾਇਚੀ, ਬਦਾਮ ਸਾਰੇ ਹੀ ਆਪਣੇ ਲਈ ਵਧੀਆ ਨੇ। ਵੀ ਵਧੀਆ ਖਾਓ, ਥੋੜਾ ਖਾਓ ਪਰ ਵਧੀਆ ਖਾਓ।
ਤੇ ਜਿਵੇਂ ਖੰਨੇ 'ਚ ਆ ਕੇ ਪੰਜ ਸਿੰਘਾਂ ਨੇ ਇੱਥੇ ਅੱਡਾ ਲਾਇਆ ਤੇ ਪਹਿਲੀ ਵਾਰ ਲ- ਖੰਨੇ 'ਚ ਨਵੀਂ ਚੀਜ਼ ਲੱਗੀ ਹੈ, ਕਿੱਦਾਂ ਲੱਗ ਰਿਹਾ ਹੈ?
ਹਾਂਜੀ। ਈਵਨ ਮੈਨੂੰ ਅੱਜ ਪਹਿਲੀ ਵਾਰ ਨਾ ਮੈਨੂੰ ਰੇਲਵੇ ਰੋਡ ਤੋਂ ਪਤਾ ਲੱਗਿਆ ਸੀ। ਮੈਂ ਈਵਨ ਅੱਜ ਮੈਂ ਸਪੈਸ਼ਲ ਆਇਆ ਵਾ ਵੀ ਦੇਖਣ ਵੀ ਬਾਬਾ ਜੀ ਨੇ ਕੀ ਲਗਾਇਆ ਵਾ। ਆ ਕੇ ਦੇਖ ਕੇ ਬਹੁਤ ਵਧੀਆ ਲੱਗਿਆ ਜੀ। ਈਵਨ ਬਹੁਤ ਹੀ ਵਧੀਆ ਵਾ, ਠੰਡੀ ਹੈ ਤੇ ਮਿੱਠੀ ਹੈ ਤੇ ਬਹੁਤ ਹੀ ਸਵਾਦ ਆ ਤੇ ਫਾਇਦੇਮੰਦ ਆ।
ਤੁਹਾਡੀ ਤੁਹਾਡੀ ਅਸੀਂ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਸ਼ਰਦਾਈ ਪੀ ਰਹੇ, ਕਿੱਦਾਂ ਲੱਗ ਰਿਹਾ ਬਾਬਾ?
ਜੀ ਬਹੁਤ ਸਰੀਰ ਨੂੰ ਠੰਡਕ ਮਿਲਦੀ ਆ ਪੂਰੀ ਐਨ।
ਠੰਡਕ ਮਿਲ ਰਹੀ ਹੈ?
ਹਾਂਜੀ ਪੂਰੀ ਜੀ, ਪੂਰਾ ਇੱਕ ਨੰਬਰ ਕੰਮ ਆ ਜੀ।
ਇੱਕ ਨੰਬਰ।
ਹਾਂਜੀ ਹਾਂ, ਕੋਲਡ ਡਰਿੰਕ ਵਗੈਰਾ ਨਾਲੋਂ ਬਹੁਤ ਵਧੀਆ। ਜਿਹਦਾ ਕੋਲਡ ਡਰਿੰਕਾਂ ਦੇ ਵਿੱਚ ਕੈਮੀਕਲ ਵਗੈਰਾ ਹੁੰਦੇ ਨੇ, ਉਹਨਾਂ ਨਾਲੋਂ ਮਤਲਬ ਵੀ ਆ ਪੂਰੀ ਇੱਕ ਨੰਬਰ ਚੀਜ਼ ਹੈ ਜੀ, ਕੋਈ ਮਿਲਾਵਟ ਵਾਲੀ ਚੀਜ਼ ਨਹੀਂ ਹੈਗੀ, ਜਾਣੀ ਕਿ ਸਰੀਰ ਲਈ ਫਾਇਦੇਮੰਦ ਹੈ ਜੀ।
ਜਿਵੇਂ ਤੀਹ ਰੁਪਏ ਦਾ ਗਲਾਸ ਦਿੰਦੇ, ਕੋਈ ਮਹਿੰਗਾ ਗਲਾਸ ਤਾਂ ਲੱਗ ਰਿਹਾ?
ਨਾ ਜੀ ਨਾ, ਕੋਈ ਮਹਿੰਗਾ ਗਲਾਸ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਹੈ ਜੀ।
ਮਹਿੰਗਾ।
ਮੈਂ ਤਾਂ ਕਹਿ- ਮੈਂ ਤਾਂ ਹੋਰ ਵੀ ਜਾਣੀ ਕਿ ਖੰਨੇ ਦੇ ਆਸ-ਪਾਸ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ ਜੀ।
ਤੁਸੀਂ ਸੁਣਿਆ ਵੀ ਦੇਖੋ ਲੋਕਾਂ ਨੂੰ ਮੈਸੇਜ ਦੇ ਰਿਹਾ ਵੀ ਉਹ ਕਹਿੰਦੇ ਵੱਧ ਤੋਂ ਵੱਧ ਟਰਾਈ ਕਰੋ, ਆ ਕੇ ਪੀਓ ਤੇ ਤਾਂ ਫਿਰ ਦੱਸੋ ਤੁਸੀਂ ਕਿੱਦਾਂ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਦਾ ਕਿੰਨਾ ਹਜੂਮ ਹੈ ਪੀਣ ਦੇ ਵਿੱਚ, ਲੋਕੀ ਪੂਰੇ ਉਤਸ਼ਾਹਤ ਨੇ, ਕੋਲਡ ਡਰਿੰਕ ਨੂੰ ਛੱਡ ਕੇ ਇਸ ਚੀਜ਼ ਨੂੰ ਪੀ ਰਹੇ ਨੇ। ਇਹ ਵੀ ਬਹੁਤ ਇੱਕ ਵਧੀਆ ਮੈਸੇਜ ਲੋਕਾਂ 'ਚ ਜਾ ਰਿਹਾ ਹੈ। ਤੁਹਾਡੇ ਅਸੀਂ ਉਸ ਸਿੰਘ ਨਾਲ ਵੀ ਗੱਲ ਕਰਾਉਂਦੇ ਹਾਂ ਜਿਨ੍ਹਾਂ ਨੇ ਉਰੇ ਚੇਚੇ ਤੌਰ ਤੇ ਅੱਡਾ ਲਗਾਇਆ ਹੈ ਸ਼ਰਦਾਈ ਦਾ, ਵੀ ਕੀ ਕਹਿਣਾ ਚਾਹਣਗੇ। ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਤੁਸੀਂ ਅੱਜ ਅੱਡਾ ਲਗਾਇਆ ਹੈ ਔਰ ਲੋਕਾਂ ਦਾ ਹਜੂਮ ਵੀ ਪੈ ਰਿਹਾ ਇਸ ਗੱਲ ਤੇ ਠੰਡੀ ਸ਼ਰਦਾਈ ਪੀਣ ਦਾ, ਤੇ ਕੀ ਤੁਸੀਂ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਬਾਬਾ ਜੀ ਤੁਹਾਨੂੰ ਪਤਾ ਕਲਯੁਗ ਦਾ ਰਾਜ ਚੱਲ ਰਿਹਾ ਹਨਾ। ਕਲਯੁਗ ਰਾਜ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣਾ ਜਿਹੜਾ ਖਾਣਾ ਪੀਣਾ ਆ ਉਹ ਦੂਸ਼ਿਤ ਹੁੰਦਾ ਆ ਹਨਾ। ਅੱਜ ਆਪਾਂ ਜਾ ਕੇ ਹਸਪੀਟਲਾਂ ਵਿੱਚ ਦੇਖ ਸਕਦੇ ਆ ਨਾ ਵੀ ਕੈਂਸਰ ਵਾਲਾ ਹਸਪੀਟਲ ਸਾਰਾ ਭਰੇ ਪਏ ਆ। ਮੇਰੀ ਮਾਤਾ ਜੀ ਨੂੰ ਖੁਦ ਕੈਂਸਰ ਰਿਹਾ, ਡੇਢ ਸਾਲ ਮੈਂ ਉੱਥੇ ਰਿਹਾ, ਅਸੀਂ ਦੇਖਿਆ ਆ ਨਾ ਉਹ ਸਾਰਾ ਕੁਝ। ਜਦੋਂ ਬਾਅਦ 'ਚ ਤੱਤ ਕੱਢਦੇ ਆ ਵੀ ਅਸੀਂ ਤਾਂ ਬਾਹਰ ਦਾ ਵੀ ਨਹੀਂ ਛਕਦੇ ਸੀ ਵੀ ਇਹ ਕਿਉਂ ਹੋ ਗਿਆ। ਫਿਰ ਉਹ ਪਤਾ ਲੱਗਾ ਵੀ ਘਰ ਤੱਕ ਵੀ ਇਹ ਆਪਣੇ ਸਾਰਾ ਕੁਝ ਦੂਸ਼ਿਤ ਹੋ ਗਿਆ, ਵੀ ਘਰ ਤੱਕ ਆ ਨਾ ਬਿਮਾਰੀਆਂ ਆਪਣੇ ਖਾਣੇ ਵਿੱਚ ਆ ਚੁੱਕੀਆਂ ਨੇ। ਤੇ ਬਾਹਰ ਆਪਣੇ ਜਿਹੜੇ ਹੁਣ ਬੱਚੇ, ਨਵੇਂ ਬੱਚੇ ਆਉਂਦੇ ਆ, ਨੌਜਵਾਨੀ ਪੀੜ੍ਹੀ ਆ, ਉਹ ਆ ਕੋਲਡ ਡਰਿੰਕਾਂ ਪੀਂਦੇ ਨੇ ਜਾਂ ਜੂਸ ਚਾਹੇ ਕੇਲੇ ਦਾ ਸ਼ੇਕ ਵੀ ਪੀ ਰਹੇ ਨੇ। ਉਹ ਕੇਲਾ ਵੀ ਅੱਜ ਦਵਾਈ ਨਾਲ ਤਿਆਰ ਕੀਤਾ ਜਾਂਦਾ, ਠੀਕ ਹੈ ਨਾ ਜੀ। ਤੇ ਗੁਰੂ ਸਾਹਿਬ ਨੇ ਆਪਾਂ ਨੂੰ ਪਹਿਲਾਂ ਤੋਂ ਹੀ ਰਸਤ ਦਿੱਤੀ ਆ ਮਹਾਰਾਜ ਨੇ ਹਨਾ, ਦੇਗਾਂ ਸ਼ਰਦਈਆਂ ਦਿੱਤੀਆਂ ਨੇ ਵੀ ਤਾਂ ਹੀ ਫੌਜਾਂ ਉਹ ਪਹਿਲਾਂ ਤੋਂ ਹੀ ਛਕਦੀਆਂ ਹੁੰਦੀਆਂ ਨੇ। ਪੁਰਾਤਨ ਮਰਿਆਦਾ ਰੱਖੀ ਹੋਈ ਆ ਫੌਜਾਂ ਨੇ, ਤਾਂ ਹੀ ਫੌਜਾਂ ਅੱਜ ਵੀ ਤਿਆਰ ਬਰ ਤਿਆਰ ਨੇ। ਮਹਾਰਾਜ ਦੇ ਸ਼ਾਸਤਰ ਬਾਤਰ ਹਨਾ ਘੋੜ ਘੋੜੇ ਸਾਂਭਦੀਆਂ ਨੇ, ਉੱਦਾਂ ਹੀ ਮਹਾਰਾਜ ਦੀ ਪੁਰਾਤਨ ਮਰਿਆਦਾ ਵਿੱਚ ਰਹਿੰਦੀਆਂ ਨੇ, ਸੇਵਾ ਕਰਦੀਆਂ ਨੇ। ਤੇ ਉਹੀ ਖਜ਼ਾਨਾ ਅਸੀਂ ਚਾਹੁੰਦੇ ਵੀ ਸਾਰੀ ਦੁਨੀਆ ਤੱਕ ਹਨਾ ਮਹਾਰਾਜ ਕਿਰਪਾ ਕਰਨ ਵੀ ਸਾਰਿਆਂ ਨੂੰ ਅਸੀਂ ਦੱਸੀਏ। ਅਸੀਂ ਦੱਸਣਾ ਚਾਹੁੰਦੇ ਸਾਨੂੰ ਯਾਨੀ ਕਿ ਵੀ ਜਿਹੜੀ ਆਮ ਜਨਤਾ ਹੈ, ਉਹ ਪਹਿਲਾਂ ਤਾਂ ਬਾਣਾ ਦੇਖ ਕੇ ਮਹਾਰਾਜ ਦਾ ਪ੍ਰਤਾਪ ਇਹ ਆ ਵੀ ਗਲਤ ਸੋਚਦੇ ਨਹੀਂ, ਪਤਾ ਨਹੀਂ ਕੀ ਸ਼ਰਦਈ ਦੇ ਵਿੱਚ ਪਾਇਆ ਹੋਣਾ ਨਾ। ਚਲੋ ਮਹਾਰਾਜ ਗੁਰੂ ਸਾਹਿਬ ਨੇ ਬੜੀ ਦਇਆ ਕਰੀ ਆ, ਸਾਡੇ ਪਹਿਲੇ ਦਿਨ ਉਰੇ ਬੜੀ ਸੰਗਤ ਆਈ, ਅਸੀਂ ਨਾਲ ਸਿੱਖੀ ਦਾ ਪ੍ਰਚਾਰ ਵੀ ਪਹਿਲਾ ਦਿਨ ਹੈ।
ਅੱਜ ਪਹਿ- ਅੱਜ ਪਹਿਲੇ ਦਿਨ ਹੈ? ਨਾਲ ਸਿੱਖੀ ਦਾ ਪ੍ਰਚਾਰ ਕਰ ਰਹੇ ਹੋ?
ਨਾਲ ਪ੍ਰਚਾਰ ਕਰਦੇ ਆ। ਅਸੀਂ ਕਹਿੰਦੇ ਆ ਬੱਚੇ ਆਉਣ, ਭਜੰਗੀ ਆਉਣ, ਦਸ ਪੰਦਰਾਂ ਸਾਲ ਤੱਕ ਦੇ, ਬਾਣੀ ਸੁਣਾਉਣ, ਕੋਈ ਵੀ ਬਾਣੀ ਸੁਣਾਉਣ, ਅਸੀਂ ਉਹਨੂੰ ਸ਼ਰਦਈ ਫ੍ਰੀ ਪਿਲਾਵਾਂਗੇ ਵੀ ਕਿਵੇਂ ਵੀ ਕਿਵੇਂ ਹੋ ਗਏ ਹਨਾ, ਗੁਰੂ ਸਾਹਿਬ ਵੱਲ ਵੀ ਜੁੜਨ ਦੁਨੀਆ ਹਨਾ। ਤੇ ਮਹਾਰਾਜ ਨੇ ਬੜੀ ਦਇਆ ਕਰੀ, ਤੁਸੀਂ ਤੱਕ ਆਏ ਹੋ ਨਾ, ਤੁਹਾਡਾ ਆਪ ਜੀ ਦਾ ਬੜਾ ਧੰਨਵਾਦ ਹੈ ਮਹਾਰਾਜ। ਵੀ ਇਹੀ ਚਾਹੁੰਦੇ ਆ ਵੀ ਮਹਾਰਾਜ ਦੀ ਦਿੱਤੇ ਰਸਤਿਆਂ ਤੇ ਚੱਲੋ, ਤੁਹਾਨੂੰ ਕੋਈ ਬਿਮਾਰੀ ਕਿਸੇ ਹਸਪਤਾਲ ਗੋਲੀ ਵੱਟੀ ਲੈਣ ਦੀ ਵੀ ਜ਼ਰੂਰਤ ਨਹੀਂ ਹੈਗੀ।
ਇੱਕ ਗੱਲ ਦੱਸਿਓ, ਜਿਹੜੀ ਤੁਸੀਂ ਸ਼ਰਦਾਈ ਬਣਾ ਰਹੇ ਹੋ, ਇਹ 'ਚ ਕੋਈ ਕਿਸੇ ਨੂੰ ਜਿਵੇਂ ਕਿ ਲੋਕਾਂ ਦੇ ਮਨ 'ਚ ਵਹਿਮ ਹੈ, ਕੋਈ ਭੰਗ ਪਾਉਣ ਦਾ ਜਾਂ ਨਸ਼ਾ ਪਾਉਣ ਦਾ, ਕੋਈ ਇਦਾਂ ਦਾ ਕੰਮ?
ਨਹੀਂ ਨਹੀਂ ਬਾਬਾ ਜੀ, ਇਦਾਂ ਦਾ ਕੁਝ ਵੀ ਨਹੀਂ ਹੈਗਾ।
ਹਾਂ।
ਤੇ ਇਹ ਸਿੰਪਲ ਆਪਾਂ ਘਰੇ ਵੀ ਰਗੜ ਕੇ ਛਕ ਸਕਦੇ ਹਾਂ ਨਾ, ਬਟ ਗੱਲ ਕੀ ਆ ਵੀ ਖੇਚਲ ਆ ਨਾ, ਵੀ ਸਰੀਰ ਹੀ ਨਹੀਂ ਰਹੇ, ਉਹ ਕੰਮ ਦੇ ਨਹੀਂ ਰਹੇ ਹੈਗੇ, ਕਿਉਂਕਿ ਆਪਾਂ ਸੋਚਦੇ ਹਾਂ ਵੀ ਹਾਂ ਅਸੀਂ ਤਾਂ ਕੇਲੇ ਦਾ ਸ਼ੇਕ ਛਕ ਰਹੇ ਹਾਂ, ਪਰ ਇਹ ਕੇਲਾ ਵੀ ਜ਼ਹਿਰ ਆ ਗਈ ਅੰਦਰੋਂ, ਠੀਕ ਹੈ ਨਾ। ਇਹ ਬਿਮਾਰੀਆਂ ਨਾਲ ਹਰ ਇੱਕ ਜਾਣੇ ਘਰੇ ਹੋਏ ਨੇ। ਤੇ ਚਲੋ ਮਹਾਰਾਜ ਗੁਰੂ ਸਾਹਿਬ ਦੀ ਸੇਵਾ ਆ, ਅਸੀਂ ਕੋਈ ਬਾਹਲਾ ਮੁਨਾਫਾ ਰੱਖ ਕੇ ਵੀ ਨਹੀਂ ਛਕਾ ਰਹੇ ਫੌਜਾਂ ਨੂੰ।
ਕੀ ਰੇਟ ਰੱਖਿਆ ਤੁਸੀਂ ਇਹਦਾ?
ਤੀਹ ਰੁਪਏ ਗਲਾਸ ਰੱਖਿਆ ਹੋਇਆ ਜਾਂ ਪੰਜਾਹ ਰੁਪਏ ਗਲਾਸ ਰੱਖਿਆ ਹੋਇਆ, ਉਹ ਉਹੋ ਜਿਹੀ ਉਹਦੇ ਵਿੱਚ ਕੁਆਂਟੀਟੀ ਵੀ ਆ। ਜੇ ਪੰਜਾਹ ਦਾ ਗਲਾਸ ਆ ਤਾਂ ਉਹੋ ਜਿਹਾ ਉਹ ਵੱਡਾ ਵੀ ਆ, ਯਾਨੀ ਕਿ ਠੀਕ ਹੈ। ਤੇ ਅਸੀਂ ਹੁਣ ਦੇਖਿਆ ਸੀਗਾ ਹਿਸਾਬ ਜਿਹਾ ਵੀ ਕਰਕੇ ਵੀ ਜਿੰਨੀ ਕੁ ਅਸੀਂ ਰਸਤ ਲਿਆਏ ਸੀ, ਉਨੀ ਕੁ ਸਾਡੇ ਕੋਲ ਮਾਇਆ ਇਕੱਠੀ ਹੋਈ। ਤੇ ਚੱਲ ਗੁਰੂ ਸਾਹਿਬ ਦੀ ਮਾਂ ਕਿਰਪਾ ਨਾਲ ਵੀ ਸੇਵਾ ਹੀ ਆ, ਠੀਕ ਹੈ ਨਾ। ਸੇਵਾ ਚਲ ਮਹਾਰਾਜ ਕਰਦੇ ਰਹੀਏ, ਮਹਾਰਾਜ ਕਰਾਉਂਦੇ ਰਹਿਣ ਹਨਾ, ਅਸੀਂ ਕੌਣ ਹੁੰਦੇ ਆ ਕਰਨੇ ਵਾਲੇ। ਤੇ ਦਇਆ ਰੱਖਣਾ, ਇਦਾਂ ਹੀ ਸੰਗਤ ਦਾ ਪਿਆਰ ਮਿਲੇ ਹਨਾ, ਤੇ ਸਵਸਥ ਰਹੇ ਮਹਾਰਾਜ ਕਿਰਪਾ।
ਤੁਸੀਂ ਸਿੰਘ ਸਾਹਿਬ ਤੋਂ ਸੁਣਿਆ ਵੀ ਉਹਨਾਂ ਨੇ ਕਿਹਾ ਲੋਕਾਂ ਦਾ ਪਿਆਰ ਵੀ ਜੇ ਕੈਂਸਰ ਵਰਗੀਆਂ ਅੱਜ ਕੱਲ੍ਹ ਬਿਮਾਰੀਆਂ ਘਿਰ ਚੁੱਕੀਆਂ, ਵੀ ਜਿਹੜੇ ਕੇਲੇ ਵੀ ਜਿਹੜੇ ਲੱਗ- ਆ ਰਹੇ ਨੇ ਅੱਜ ਕੱਲ੍ਹ, ਵੀ ਉਹ ਵੀ ਮਸਾਲਿਆਂ ਨਾਲ ਪਕਾਏ ਜਾਂਦੇ ਨੇ ਜਾਂ ਜ਼ਹਿਰ ਨਾਲ ਪਕਾਏ ਜਾਂਦੇ ਨੇ ਕਿਸ ਤਰੀਕੇ ਨਾਲ। ਸੋ ਇਹ ਕੁਦਰਤੀ ਨੈਚੁਰਲ ਡਰਿੰਕ ਹੈ, ਜਿਹਦੀ ਕੀਮਤ ਵੀ ਅਸੀਂ ਵਾਜਬ ਰੱਖੀ ਹੈ, ਤੀਹ ਰੁਪਏ ਤੇ ਪੰਜਾਹ ਰੁਪਏ। ਔਰ ਇੱਕ ਉਹਨਾਂ ਨੇ ਵਿਸ਼ੇਸ਼ ਗੱਲ ਕਹੀ ਹੈ ਵੀ ਜਿੰਨੀ ਅਸੀਂ ਰਸਦ ਲਿਆਂਦੀ ਹੈ, ਉਨੀ ਸਾਡੇ ਕੋਲ ਪੈਸੇ ਇਕੱਠੇ ਹੋਏ ਆ, ਵੀ ਇੱਕ ਤਰ੍ਹਾਂ ਸੇਵਾ ਹੀ ਦਾ ਕੰਮ ਚੱਲ ਰਿਹਾ ਹੈ। ਸੋ ਤੁਸੀਂ ਦੇਖ ਰਹੇ ਹੋ ਵੀ ਕਿਵੇਂ ਸ- ਅ, ਲੋਕਾਂ 'ਚ ਉਤਸ਼ਾਹ ਹੈ ਪੀਣ ਦਾ, ਬਹੁਤ ਵੱਡਾ ਉਤਸ਼ਾਹ ਹੈ। ਆਓ ਤੁਹਾਨੂੰ ਅਸੀਂ ਦਿਖਾਈਏ ਕਿਵੇਂ ਵੀ ਇਹ ਸ਼ਰਦਾਈ ਜਿਹੜੀ ਤਿਆਰ ਹੁੰਦੀ ਹੈ, ਤੁਹਾਨੂੰ ਉਹ ਵੀ ਅਸੀਂ ਦਿਖਾਉਂਦੇ ਹਾਂ। ਦੇ ਹੋ ਵੀ ਜਿਹੜੀ ਇਹ ਸ਼ਰਦਾਈ, ਠੰਡੀ ਸ਼ਰਦਾਈ ਤਿਆਰ ਹੋ ਰਹੀ ਹੈ। ਬਦਾਮ ਕਿਵੇਂ ਬਦਾਮ ਖੁੱਲੇ ਡੁੱਲੇ ਬਦਾਮ ਪਾਏ ਜਾ ਰਹੇ ਸਿੰਘ ਵੱਲੋਂ, ਕੋਈ ਯਾਨੀ ਘੋਲ ਨਹੀਂ ਕੀਤੀ ਜਾ ਰਹੀ ਵੀ ਘੱਟ ਵੱਧ ਪਾ ਰਹੇ। ਸੌਂਫ, ਹੁਣ ਸੌਂਫ ਵੀ ਨਾਲ ਪਾ ਰਹੇ ਨੇ। ਦੇਖੋ ਤੁਸੀਂ, ਸੌਂਫ ਨਾਲ ਪਾ ਰਹੇ ਨੇ ਤੇ ਪਹਿਲਾਂ ਬਦਾਮ ਪਾਇਆ, ਸੌਂਫ ਪਾਇਆ। ਬਾਬਾ ਜੀ, ਇਹ ਸਮਾਨ ਜਿਹੜਾ ਅ, ਕੁਦਰਤੀ ਸਮਾਨ ਸਾਰਾ ਪਾ ਰਹੇ, ਹੁਣ ਗੁਲਾਬ ਦੇ ਫੁੱਲ ਵੀ ਪਾਉਣ ਜਾ ਰਹੇ ਹੋ?
ਬਾਬਾ ਜੀ ਹਾਂਜੀ, ਗੁਲਾਬ ਦੇ ਫੁੱਲ ਹੋ ਗਏ ਜੀ, ਬਦਾਮ ਹੋ ਗਏ ਜੀ। ਬਾਕੀ ਫਲੈਕਸ ਤੇ ਤੁਸੀਂ ਪੜ੍ਹਿਆ ਹੀ ਆ ਵੀ ਜੋ ਜੋ ਅ, ਸਮਾਨ ਲਿਖਿਆ ਹੋਇਆ ਜੀ, ਉਹੀ ਵਰਤੋਂ ਕਰ ਰਹੇ ਆ ਉਹਨਾਂ ਦੀ।
ਦੇਖੋ ਤੁਸੀਂ, ਦੇਖੋ ਤੁਸੀਂ ਕੋਈ ਕਿਰਸ ਨਹੀਂ ਕਰ ਰਹੇ। ਹੁਣ ਖਸਖਸ ਵੀ ਪਾਈ ਜਾ ਰਹੀ ਹੈ, ਯਾਨੀ ਸਰੀਰ ਨੂੰ ਠੰਡਾਈ ਜਿਹੜੀ ਸਰੀਰ ਦੀ ਕੁਦਰਤੀ ਚੀਜ਼ਾਂ ਦੀ ਜਿਹੜੀ ਜ਼ਰੂਰਤ ਹੈ, ਜਿਵੇਂ ਕਿ ਕਹਿੰਦੇ ਭਲਵਾਨਾਂ ਦੀ ਵੀ ਖੁਰਾਕ ਹੈ, ਵੀ ਇਹਨਾਂ ਨੇ ਦੱਸਿਆ ਹੈ ਵੀ ਵੀ ਗੁਰੂ ਸਾਹਿਬ ਵੱਲੋਂ ਇਹ ਪੁਰਾਤਨ ਡਰਿੰਕ ਹੈ ਜਿਹੜੀ ਅ, ਪਲਾਈ ਜਾ ਰਹੀ ਹੈ। ਲਾਚੀਆਂ ਤੁਸੀਂ ਦੇਖੋ, ਲਾਚੀਆਂ ਵੀ ਕੋਈ ਇੱਕ ਦੋ ਨਹੀਂ ਪਾਈਆਂ ਨਾ, ਖੁੱਲੀਆਂ ਡੁੱਲੀਆਂ ਲਾਚੀਆਂ ਪਾਈਆਂ ਸਮਾਨ ਦੇ ਵਿੱਚ ਬਣਾਉਣ ਲਈ। ਕੋਈ ਕੁਤਾਹੀ ਨਹੀਂ ਹੈ ਵੀ ਸਮਾਨ ਦੀ ਵੀ ਛੋਟਾ ਛੋਟਾ ਸਮਾਨ ਪਾ ਦਈਏ, ਵੀ ਹਾਂ ਵੀ ਲੋਕਾਂ ਨੂੰ ਪਿਲਾ ਕੇ ਪਾਣੀ ਘੋਲ ਕੇ ਪਿਲਾ ਦਈਏ, ਉਹ ਕੰਮ ਨਹੀਂ ਹੈ ਇਹਨਾਂ ਦਾ। ਤੁਸੀਂ ਦੇਖ ਸਕਦੇ ਹੋ, ਹਜੇ ਹੋਰ ਪਤਾ ਨਹੀਂ ਕੀ ਕੀ ਸਮਾਨ ਪਾਣਾ ਜਾ ਰਿਹਾ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਨਾਲ ਦੀ ਨਾਲ।
ਵੀ ਸਮਾਨ ਵੀ ਸਮਾਨ ਦੇਖੋ, ਤੁਸੀਂ ਦੇਖ ਸਕਦੇ ਹੋ ਨਾਲ ਦੀਆਂ ਸਮਾਨ ਦੇਖੋ ਤੁਸੀਂ। ਹੁਣ ਮ- ਖੀਰਾ, ਮਗਜ ਖੀਰਾ ਵੀ ਪਾਇਆ ਜਾ ਰਿਹਾ, ਅ, ਜਿਹੜੇ ਕਿ ਜਿਹਨਾਂ
ਕਾਲੀ ਮਿਰਚ ਹੋ ਗਈ ਜੀ।
ਆ ਕਾਲੀ ਮਿਰਚ ਵੀ ਦੇਖੋ ਪਾਈ ਜਾ ਰਹੀ ਹੈ। ਕਾਲੀ ਮਿਰਚ ਜਿਹੜੀ ਕੁਦਰਤੀ ਸਰੀਰ ਨੂੰ ਵੀ ਆਪਾਂ ਨੇ ਵੀ ਬਿਮਾਰੀਆਂ ਤੋਂ ਬਚਾ ਕੇ ਰੱਖਦੀ ਹੈ। ਬਦਾਮ, ਕਾਲੀ ਮਿਰਚ, ਇਲਾਚੀ, ਛੋਟੀ ਇਲਾਚੀ, ਗੁਲਾਬ ਦੇ ਫੁੱਲ ਅਤੇ ਬੀਜ ਪਾਏ ਗਏ ਨੇ। ਇੱਕ ਚੀਜ਼ ਹੁਣ ਕੇਸਰ, ਸਭ ਤੋਂ ਵੱਡੀ ਕੇਸਰ ਦੇਖੋ, ਕੇਸਰ ਪਾਉਣ ਵਾਲੇ ਕਿੰਨੀ ਮਹਿੰਗੀ ਚੀਜ਼ ਹੈ। ਕੇਸਰ ਵੀ ਕੋਈ ਕੁਤਾਹੀ ਨਹੀਂ ਵਰਤੀ ਜਾ ਰਹੀ ਇਹਨਾਂ ਵੱਲੋਂ ਵੀ ਵੀ ਅਸੀਂ ਸਮ- ਘੱਟ ਸਮਾਨ ਨਹੀਂ, ਪੂਰਾ ਸਮਾਨ ਪਾਇਆ ਇਹਨਾਂ ਨੇ। ਦੇਖੋ ਕੇਸਰ, ਖੁੱਲ੍ਹਾ ਡੁੱਲਾ ਕੇਸਰ ਪਾਇਆ ਸ- ਇਹਨੂੰ ਸ਼ਰਧਾਈ ਬਣਾਉਣ ਲਈ। ਹੁਣ ਤੁਸੀਂ ਦੇਖੋਗੇ
ਖਸ ਖਸ ਰਹਿ ਗਈ ਬਾਈ, ਉਹ ਦੇਖ ਲਓ।
ਪੈ ਗਈ। ਤੁਸੀਂ ਦੇਖੋ ਸਮਾਨ 'ਚ ਕੋਈ ਕੁਤਾਹੀ ਨਹੀਂ, ਦੁਬਾਰਾ ਖਸਖਸ ਪਾਈ ਹੈ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਅਸੀਂ ਇਹ ਪੈਣਾ ਤਾਂ ਪੂਰਾ ਵਧੀਆ ਡਰਿੰਕ ਬਣਾ। ਔਰ ਨਾਲ ਹੁਣ ਪਾਣੀ ਜਲ ਦਾ ਛਿੱਟਾ ਵੀ ਦਿੱਤਾ ਜਾ ਰਿਹਾ ਹੈ। ਬਾਬਾ ਜੀ, ਜਿਹੜਾ ਸ- ਪਹਿਲਾਂ ਤਾਂ ਦੱਸਿਓ ਜਿਹੜਾ ਜਿਹੜੇ ਤੁਸੀਂ ਕੋ- ਇਹ 'ਚ ਬਣਾ ਰਹੇ ਹੋ, ਇਹ ਇਹਨੂੰ ਕੀ ਕਹਿੰਦੇ ਨੇ?
ਬਾਬਾ ਜੀ, ਸੁਨਹਿਰਾ ਸਰੋਤਰ ਕਹਿੰਦੇ ਨੇ ਜੀ।
ਅੱਛਾ, ਸੁਨਹਿਰਾ ਸੂਤਰ, ਤੁਹਾਡੀ ਭਾਸ਼ਾ 'ਚ ਸੁਨਹਿਰਾ ਸੂਤਰ ਕਹਿੰਦੇ ਨੇ।
ਜੀ ਮਹਾਰਾਜ।
ਤੇ ਜਿਹੜਾ ਆਹ ਹੈ, ਜਿਹੜਾ ਨਿ- ਜਿਹਨੂੰ ਘੋਟਣਾ ਹੈ, ਇਹਦੇ ਬਾਰੇ ਵੀ ਦੱਸੋ।
ਇਹ ਨਿੰਮ ਦਾ ਸਲੋਤਰ ਹੁੰਦਾ ਜੀ। ਜਿੱਦਾਂ ਨਿੰਮ ਦੀ ਵਰਤੋਂ ਇੱਕ ਤਾਂ ਨਿਹੰਗ ਸਿੰਘ ਦਾਤਣ ਕਰਦੇ ਨੇ, ਅੰਮ੍ਰਿਤ ਵੇਲੇ ਉਹਦਾ ਦਾਤਣ ਕੁਰਲਾ ਕਰਦੇ ਨੇ, ਤੇ ਦਾਤਣ ਵੀ ਨਿੰਮ ਦੀ ਵਰਤਦੇ ਨੇ ਜ਼ਿਆਦਾਤਰ, ਤੇ ਕਿੱਕਰ ਹੋ ਗਿਆ ਜਾਂ ਹੋਰ ਹਨਾ ਜੀ। ਸਲੋਤਰ ਇੱਕ ਬੇਰੀ ਦਾ ਹੁੰਦਾ ਤੇ ਨਿੰਮ ਦਾ ਸਲੋਤਰ ਜ਼ਿਆਦਾਤਰ ਵਰਤਦੇ ਨੇ। ਤੇ ਜਿੱਦਾਂ ਇਹਦੇ ਵਿੱਚ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਹਨਾ ਜੀ, ਇਤਿਹਾਸ ਸਾਰਾ ਭਲੀ ਭਾਂਤ ਪਤਾ ਹੀ ਆ ਵੀ ਉਹਨਾਂ ਕੋਲ ਅਖੀਰ ਨੂੰ ਸਲੋਤਰ ਸੀਗਾ, ਸਲੋਤਰ ਨਾਲ ਜੂਝ ਕੇ ਸ਼ਹੀਦ ਸ਼ਹੀਦ ਹੋ ਗਏ ਸੀ ਉਹ। ਜਿਵੇਂ ਉਹਨਾਂ ਨੇ ਕਿਹਾ, ਮੈਂ ਹੈ ਸਿੰਘ ਬੋਤਾ, ਹੱਥ ਹੱਥ ਵਿੱਚ ਸੋਟਾ ਮੋਟਾ, ਰਾਹ 'ਚ ਖਲੋਤਾ ਜਮਾ ਰਾਤ ਚਲੋਤਾ, ਪੈਸਾ ਲਾਇਆ ਗੱਡੇ ਨੂੰ ਆਨਾ ਲਾਇਆ ਖੋਤਾ, ਤੂੰ ਹੈ ਨਲਾਇਕ ਖੋਤਾ ਜਾਏਗਾ ਦਰਗੇ ਰੋਤਾ, ਆਖੀ ਭਾਬੀ ਖਾਨ ਨੂੰ ਤੇਰਾ ਦੇਵਰ ਹੈ ਸਿੰਘ ਭਾਈ ਬੋਤਾ। ਤੇ ਫਿਰ ਉਹਦੇ ਸੋਟੇ ਦਾ ਸਲੋਤਰ ਆਉਂਦਾ। ਜੇ ਰਗੜਾ ਪਾਣੀ ਫੌਜਾਂ ਛਕਦੀਆਂ ਸੀ ਤਾਂ ਹੀ ਉਹ ਆਇਆ ਬਾਬਾ ਜੀ ਉਹਨਾਂ ਕੋਲ, ਠੀਕ ਹੈ ਨਾ। ਤੇ ਇਹਦਾ ਫਾਇਦਾ ਬਣ ਆ ਵੀ ਇੱਕ ਹੁੰਦੇ ਨੇ ਮੁਦਕਰ, ਪਹਿਲਾਂ ਵੀ ਵਚਨ ਹੋ ਕੇ ਹਟਿਆ ਆ ਵੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਮਾਲਕ ਸਤਿਗੁਰੂ ਬੰਦੀ ਛੋੜ ਦਾਤਾ ਜੀ, ਦੋ ਅਖਾੜੇ ਉਹਨਾਂ ਨੇ ਉਸ ਟਾਈਮ ਚਲਾਏ ਸੀ, ਇੱਕ ਮੱਲ ਅਖਾੜਾ, ਇੱਕ ਰਣਜੀਤ ਅਖਾੜਾ। ਗੱਤਕੇ ਦਾ ਰਣਜੀਤ ਅਖਾੜਾ ਹੁੰਦਾ ਸੀ ਤੇ ਘੋਲ ਲਾਉਂਦੇ ਸੀ। ਅੱਜ ਵੀ ਦਲਾਂ ਪੰਥਾਂ ਦੇ ਵਿੱਚ ਜਾਓਗੇ ਤੁਸੀਂ ਜੇ, ਉਹਦੇ ਵਿੱਚ ਘੋਲ ਵੀ ਕਰਾਏ ਜਾਂਦੇ ਨੇ ਜੀ। ਤੇ ਆਮ ਤੌਰ ਤੇ ਕਹਿੰਦੇ ਭਲਵਾਨਾਂ ਦੀ ਖੁਰਾਕ, ਠੀਕ ਆ ਜੀ। ਉੱਥੇ ਜਿਹੜੀ ਫੌਜਾਂ ਸੀਗੀਆਂ, ਸਿੱਖ ਸੀਗੇ, ਮਹਾਰਾਜ ਘੋਲ ਕਰਾਉਂਦੇ ਸੀ ਜਦੋਂ ਵੀ ਉਹ ਸ਼ਸਤਰ ਦਾ ਵਾਰ ਨਹੀਂ ਕਰਨਾ ਹੈਗਾ, ਵੀ ਹੱਥੋਂ ਹੱਥੀ ਲੜਾਈ ਪੈ ਜਾਂਦੀ ਸੀ। ਤੇ ਉੱਥੇ ਫਿਰ ਇਹ ਚੀਜ਼ਾਂ ਮਹਾਰਾਜ ਨੇ ਕਿਹਾ ਵੀ ਇਹ ਚੀਜ਼ ਦੀ ਵਰਤੋਂ ਕਰੋ। ਮੁੱਦ ਕਰਾਉਂਦੇ ਸੀ, ਉਹਨੂੰ ਚਲਾਓ, ਵੱਡੇ ਵੱਡੇ ਸਲੋਤਰ ਉੱਚੇ ਉੱਚੇ ਦਸ ਦਸ ਬਾਰਾਂ ਬਾਰਾਂ ਫੁੱਟ ਦੇ ਤੇ ਤੀਹ ਤੀਹ ਕਿਲੋ ਦੇ, ਤੇ ਉਹ ਘੁਮਾਓ, ਉਹਨਾਂ ਨਾਲ ਕੀ ਆ, ਵਰਜਿਸ਼ ਹੁੰਦੀ ਆ ਸਰੀਰ ਦੀ, ਠੀਕ ਆ ਜੀ। ਅੱਜ ਕੱਲ੍ਹ ਤਾਂ ਹੁਣ ਚਾਹਾਂ ਆ ਗਈਆਂ, ਉਹਨਾਂ ਨੇ ਹੁਣ ਕੰਮ ਖਰਾਬ ਕਰਤਾ ਹਨਾ ਜੀ। ਤੇ ਉਹ ਚੀਜ਼ਾਂ ਛਕਦੀਆਂ ਨਹੀਂ ਫੌਜਾਂ। ਛਕੋ ਛਕਾਓ ਤੇ ਸੰਗਤ ਨੂੰ ਛਕਾਓ। ਫਤਿਹਗੜ੍ਹ ਸਾਹਿਬ ਵੀ ਆਏ ਸੰਗਰਾਂਦ ਨੂੰ ਅੰਮ੍ਰਿਤ ਵੇਲੇ ਦੋ ਵਜੇ ਸਿੰਘ, ਲੋਕਲ ਸਿੰਘ ਲਵੇ ਲਾਉਣੇ, ਜੋ ਜ਼ਿਲ੍ਹੇ ਦੀਆਂ ਸਿੰਘ ਫੌਜਾਂ ਨੇ ਜਿੰਨੇ ਵੀ ਨਿਹੰਗ ਸਿੰਘ, ਤੇ ਉੱਥੇ ਸਰਬਲੋਹ ਦੀ ਵਰਤੋਂ ਕਰਦੇ ਨੇ। ਤੇ ਸਾਰੀਆਂ ਫੌਜਾਂ ਇਕੱਠੇ ਹੋ ਕੇ ਸ਼ਰਦਈਆਂ ਦੇ ਲੰਗਰ ਲਾਉਂਦੇ ਨੇ ਮਹਾਰਾਜ ਅੰਮ੍ਰਿਤ ਵੇਲੇ। ਸ਼ਹੀਦਾਂ ਸਾਹਿਬ ਜਿਹੜਾ ਜਿੰਨੇ ਵੀ ਸਿੰਘ ਸ਼ਹੀਦ ਹੋਏ ਸੀਗੇ ਸਰਹੰਦ ਦੇ ਵਿੱਚ ਸੰਸਕਾਰ ਖੜਾ ਹੈ, ਉਹਦੇ ਬੈਕ ਸਾਈਡ ਸੁਨਹਿਰੇ ਸਲੋਤਰ ਲੈ ਕੇ ਸਿੰਘ ਨਾਲੇ ਬਾਣੀ ਪੜ੍ਹਦੇ ਨੇ, ਬੇਅੰਤ ਬਾਣੀਆਂ ਦੇ ਜਾਪ ਕਰਕੇ ਅਰਦਾਸ ਬੇਨਤੀ ਮਹਾਰਾਜ ਬਾਬਾ ਫਤਿਹ ਸਿੰਘ ਕੋਲ ਕਰਕੇ ਫਿਰ ਵਰਤਾਰਾ ਕਰ ਦਿੰਦੇ ਸੰਗਤ।
ਜਦੋਂ ਤੁਸੀਂ ਇਹਨੂੰ ਬਣਾਉਂਦੇ ਨਾਲ ਦੀ ਬਾਣੀ ਵੀ ਪੜ੍ਹਦੇ ਹੋ?
ਬਾਣੀ ਪੜ੍ਹਦੇ ਆ, ਸਪੀਕਰ ਰੱਖਿਆ ਜੀ।
ਅੱਛਾ, ਸਪੀਕਰ ਤੇ ਬਾਣੀ ਨਾਲ ਚੱਲਦੀ ਹੈ।
ਬਾਕੀ ਚਲੰਤ ਕਰੀ ਆ ਫੌਜਾਂ ਬਾਣੀ।
ਨਹੀਂ, ਤੁਸੀਂ ਪੰਜ ਸਿੰਘ ਨਾਲ ਰੱਖੇ ਨੇ, ਵੀ ਪੰਜ ਸਿੰਘਾਂ ਦੀ ਕੋਈ ਵਿਸ਼ੇਸ਼ ਮਹੱਤਤਾ ਹੈ ਇਸ ਗੱਲ ਦੇ ਵਿੱਚ?
ਬਾਬਾ ਜੀ ਹੈਗੀ ਬਿਲਕੁਲ ਜੀ। ਮਹਾਰਾਜ ਕਹਿੰਦੇ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਬਾਬਾ ਦਰਗਾਹ ਮਾਨ, ਪੰਜ ਸਿੰਘਾਂ ਤੇ ਅਰਦਾਸ ਕਰਾਵੋ, ਜੋ ਵਰ ਮੰਗੋ ਸੋ ਵਰ ਪਾਵੋ। ਠੀਕ ਆ ਜੀ। ਤੇ ਛੇਵੇਂ ਪਾਤਸ਼ਾਹ ਮਹਾਰਾਜ ਨਾਲ ਪੰਜ ਸਿੱਖ ਹੀ ਸੀਗੇ। ਠੀਕ ਆ ਜੀ, ਭਾਈ ਜੇਠਾ ਜੀ, ਭਾਈ ਪੁਰਾਣਾ ਜੀ, ਬਾਬਾ ਬਿਧੀ ਚੰਦ ਵਰਗੇ ਸੂਰਮੇ, ਤੇ ਉਹ ਪੰਜ ਦਾ ਵੀ ਮਹੱਤਵ ਆ ਕੋਈ ਵੱਡਾ ਬਾਬਾ ਜੀ। ਤੇ ਬਾਕੀ ਪੰਜ ਪਿਆਰੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਵੀ ਪੰਜ ਸਿੱਖ ਹੀ ਗਏ ਸੀਗੇ ਦਿੱਲੀ ਨੂੰ ਜਦੋਂ ਗਏ ਨੇ, ਤੇ ਉਹੀ ਵਰਤਾਰਾ ਸਿੰਘ ਨੇ ਜੋ ਪੰਜ ਨੇ, ਜਿੱਥੇ ਪੰਜ ਆ ਗਏ ਤੇ ਉੱਥੇ ਪਰਮੇਸ਼ਰ ਖੁਦ ਆ ਬਾਬਾ ਜੀ।
ਤੁਸੀਂ ਅੱਜ ਖੰਨੇ ਸ਼ਹਿਰ 'ਚ ਆਏ ਹੋ, ਚੇਚੇ ਤੌਰ ਤੇ ਅਮਲੋਹ ਤੋਂ, ਯਾਨੀ ਕਿ ਇੱਥੇ ਅਹ, ਤੁਹਾਨੂੰ ਕਿੱਦਾਂ ਲੱਗਿਆ ਵੀ ਪਹਿਲਾ ਦਿਨ ਹੈ ਤੁਹਾਡਾ ਅੱਜ ਲਗਾਉਣ ਦਾ ਇਹ?
ਬਾਬਾ ਜੀ ਹੈਗਾ, ਹਾਂਜੀ, ਪਹਿਲਾ ਦਿਨ ਹੈ।
ਪਹਿਲੇ ਦਿਨ ਹੈ, ਤੇ ਕਿੱਦਾਂ ਲੱਗਿਆ ਤੁਹਾਨੂੰ, ਕਿੱਦਾਂ ਸ- ਜਿਹੜੀ ਲੋਕਾਂ ਵੱਲੋਂ ਕਿੱਦਾਂ ਰਿਸਪੌਂਸ ਮਿਲਿਆ?
ਵੀ ਰਿਸਪੌਂਸ ਤਾਂ ਇਦਾਂ ਜੀ, ਐ ਕਹਿ ਲਈਏ ਵੀ ਲੋਕ ਡੀਕ ਰਹੇ ਸੀ ਸਾਨੂੰ।
ਬਿਲਕੁਲ ਰੁਕਿਆ ਰੁਕਿਆ ਨਹੀਂ ਸਵੇਰ ਦਾ ਹੈਂ?
ਵੀ ਕਿੱਥੇ ਗਏ ਸੀ ਬਾਬਾ ਜੀ ਤੁਸੀਂ? ਇੱਕ ਬਜ਼ੁਰਗ ਆਏ ਸੀਗੇ, ਉਹ ਆਖਦੇ, ਕਹਿੰਦੇ ਬਾਬਾ ਜੀ ਕਿੱਥੇ ਸੀ ਤੁਸੀਂ?
ਹਾਂ।
ਵੀ ਜਿਵੇਂ ਜਾਣਦੇ ਹੀ ਹੁੰਦੇ ਨੇ, ਬਾਬਾ ਜੀ ਕਿੱਥੇ ਸੀ, ਕਿਹੜੇ ਗੁੱਟ 'ਚ ਬੈਠੇ ਸੀਗੇ?
ਹੂੰ ਹਾਂ।
ਮੈਂ ਕਿਹਾ ਬਾਈ ਸਿੰਘ ਸਿੰਘ ਨੇ ਘੁਰਨਿਆਂ 'ਚ ਬੈਠੇ ਸੀ, ਬਾਹਰ ਨਿਕਲੇ ਨੇ ਹੁਣ।
ਤੇ ਤੁਸੀਂ ਸੰਗਤਾਂ ਨੂੰ ਚਲਾ ਕੇ ਦਿਖਾਓਗੇ ਵੀ ਕਿੱਦਾਂ ਇਹ ਬਣਾਉਣਾ, ਇਹ ਵੀ ਦਿਖਾਓਗੇ ਸਾਨੂੰ?
ਜੀ ਮਹਾਰਾਜ।
ਹਾਂ, ਤੁਸੀਂ ਦੇਖ ਸਕਦੇ ਹੋ ਵੀ ਹੁਣ ਜਿਹੜਾ ਇਹਨਾਂ ਦਾ ਅ, ਜੋ ਪੱਥਰ ਹੈ, ਚੇ- ਵਿਸ਼ੇਸ਼ ਪੱਥਰ ਜਿਹਨੂੰ ਕਿ ਇਹਨਾਂ ਨੇ ਭਾਸ਼ਾ ਇਹਨਾਂ ਦੀ ਬੋਲੀ ਵੀ ਹੈ, ਉਹ 'ਚ ਦੱਸਿਆ ਵੀ ਇਹਨਾਂ ਨੇ ਵੀ ਕੀ ਨਾਮ ਹੈ, ਤੇ ਨਾਲ ਹੀ ਘੋਟਣਾ ਜੋ ਨਿੰਮ ਦਾ ਘੋਟਣਾ ਹੈ, ਉਹਦੇ ਨਾਲ ਇਹ ਰਗੜਾ ਲਾ ਰਹੇ ਨੇ। ਤੇ ਦੱਸਿਆ ਕੋਈ ਨਸ਼ੇ ਦੀ ਵੀ ਚੀਜ਼ ਨਹੀਂ ਹੈਗੀ ਇਹ। ਇਹ ਜਿਹੜੀ ਚੀਜ਼ ਹੈ, ਜਿਹੜਾ ਡਰਿੰਕ ਹੈ, ਇਹ ਕੁਦਰਤੀ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਚੀਜ਼ ਹੈ, ਜਿਹਨੂੰ ਕਿ ਅਸੀਂ ਸ਼ਰਦਾਈ ਕਹਿੰਦੇ ਹਾਂ, ਠੰਡੀ ਸ਼ਰਦਾਈ। ਕੋਈ ਇਹ 'ਚ ਨਸ਼ੇ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਭੰਗ ਨਹੀਂ, ਕੋਈ ਹੋਰ ਕੁਛ ਨਹੀਂ, ਸਿਰਫ ਬਦਾਮ, ਇਲਾਚੀਆਂ, ਖਸਖਸ, ਗੁਲਾਬ ਦੇ ਫੁੱਲ, ਕੇਸਰ, ਇਹ ਵਿਸ਼ੇਸ਼ ਤੌਰ ਤੇ ਪਾ ਕੇ ਬਣਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਆ ਗਿਆ, ਪੰਜ ਮਿੰਟ ਮੇਰੇ ਕੋਲ ਰੋਟੀ ਤੇ ਟਾਈਮ ਘਰੇ ਬੈਠਾ ਉਹੀ ਬਦਾਮਾਂ ਨੂੰ ਘੋਟ ਕੇ ਬਿਲਕੁਲ ਪੀਸ ਦਿੱਤਾ ਗਿਆ ਹੈ। ਕੋਈ ਮਸ਼ੀਨ ਨਹੀਂ, ਕੋਈ ਅੱਜ ਕੱਲ੍ਹ ਮਿਕਸੀ ਦਾ ਯੁੱਗ ਚੱਲ ਪਿਆ, ਪਰ ਇਹਨਾਂ ਨੇ ਜੋ ਪੁਰਾਤਨ ਘੋਟਣਾ ਤੇ ਪੱਥਰ ਦਾ ਜੋ ਰੱਖਿਆ ਪਿਆ ਉਹਦੇ ਵਿੱਚ ਯਾਨੀ ਘੋਟ ਕੇ ਬਦਾਮਾਂ ਨੂੰ, ਕਾਲੀ ਮਿਰਚ ਨੂੰ, ਲਾਚੀਆਂ ਨੂੰ, ਖਸਖਸ ਨੂੰ ਅਤੇ ਨਾਲ ਹੀ ਬੀਜ ਨੇ ਜੋ ਜੋ ਮਗਜ਼ ਬੀਜ ਹੈ, ਉਹਨਾਂ ਨੂੰ ਘੋਟ ਕੇ ਡਰਿੰਕ ਬਣਾਉਂਦੇ ਨੇ। ਤੁਹਾਨੂੰ ਦਿਖਾਵਾਂਗੇ ਕਿਵੇਂ ਦੁੱਧ ਪਾ ਕੇ ਔਰ ਪਾਣੀ ਪਾ ਕੇ ਸ਼ਰਦਾਈ ਤਿਆਰ ਕਰਦੇ ਨੇ, ਜੋ ਕਿ ਲੋਕਾਂ ਨੂੰ ਪਿਆ ਰਿਹਾ ਸਿਰਫ ਤੀਹ ਰੁਪਏ ਔਰ ਪੰਜਾਹ ਰੁਪਏ ਦੇ ਵਿੱਚ ਗਲਾਸ। ਔਰ ਅੱਜ ਇਹਨਾਂ ਨੇ ਇਹ ਵੀ ਗੱਲ ਦੱਸੀ, ਨਵੀਂ ਗੱਲ ਦੱਸੀ ਹੈ ਵੀ ਜਿੰਨੇ ਦੇ ਅਸੀਂ ਰਸਦ ਲਿਆਂਦੀ ਸਿਰਫ ਉਨੇ ਹੀ ਸਾਡੇ ਕੋਲ ਪੈਸੇ ਪੂਰੇ ਹੋਏ ਆ, ਹਜੇ ਉਸ ਤੋਂ ਸੇਵਾ ਹੀ ਕਰ ਰਹੇ ਹਾਂ। ਤੁਹਾਡੇ ਨਾਲ ਸਾਡੇ ਸਿੰਘ ਹੋਰ ਵੀ ਜੁੜੇ, ਤੁਹਾਡੇ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਕੀ ਕਹਿਣਾ ਚਾਹਣਗੇ। ਜਿਨ੍ਹਾਂ ਸਿੰਘਾਂ ਨੇ ਪੀਤੀ ਹੈ ਉਹ ਵੀ ਦੱਸਣਗੇ ਵੀ ਇਹ ਕਿੱਦਾਂ ਲੱਗਿਆ। ਹਾਂਜੀ, ਸਾਡੇ ਨਾਲ ਇੱਕ ਸਿੰਘ ਜੁੜੇ ਨੇ, ਤੁਸੀਂ ਡਰਿੰਕ ਪੀਤੀ ਹੈ ਜੀ ਇਹ?
ਹਾਂਜੀ ਹਾਂਜੀ, ਤੀਜੀ ਵਾਰ ਪੀ ਗਈ ਮੈਂ ਹੁਣ।
ਅੱਛਾ, ਤੀਜੀ ਵਾਰ ਪੀ ਗਏ ਅੱਜ, ਤੇ ਕਿੱਦਾਂ ਲੱਗਿਆ ਤੁਹਾਨੂੰ ਇਹ?
ਹਾਂਜੀ ਹਾਂਜੀ, ਬਹੁਤ ਵਧੀਆ। ਪਹਿਲਾਂ ਸਵੇਰੇ ਜਦੋਂ ਬਣਾ ਰਹੇ ਸੀ ਉਦੋਂ ਵੀ ਮੈਂ ਆਇਆ ਜੀ। ਜਿਹੜੇ ਹੋਰ ਆਪਾਂ ਆਹ ਕੋਲਡ ਡਰਿੰਕ ਕਈ ਇੱਕ ਉਹ ਚੱਲੀ ਪਈ ਆ ਬਹੁਤ ਡਰਿੰਕਾਂ, ਬਹੁਤ ਗਲਤ ਡਰਿੰਕਾਂ ਚੱਲੇ ਪਏ, ਉਹਨਾਂ ਨਾਲ ਸੌ ਗੁਣਾ ਫਾਇਦਾ ਜੀ ਇਹਨਾਂ ਦਾ, ਤੇ ਨਾਲੇ ਪੇ- ਪੇਟ ਦੀ ਗਰਮੀ ਚੱਕਦੀ ਹੈ। ਠੰਡੀਆਂ ਚੀਜ਼ਾਂ ਪਾਈਆਂ ਹੋਈਆਂ ਜਿਵੇਂ ਸੌਂਫ, ਬਦਾਮ, ਮਗਜ, ਇਹ ਬੱਚਾ ਵੀ ਪੀ ਸਕਦਾ, ਲੇਡੀਜ਼ ਵੀ ਪੀ ਸਕਦੀਆਂ ਨੇ ਜੀ। ਇਹਦਾ ਫਾਇਦਾ ਹੀ ਫਾਇਦਾ, ਗਰਮੀਆਂ ਵਾਸਤੇ ਇੱਕ ਠੰਡੀ ਚੀਜ਼ ਹੈ, ਵਧੀਆ ਚੀਜ਼ ਹੈ ਜੀ।
ਤੁਸੀਂ ਇੱਥੇ ਖੰਨੇ ਦੇ ਰਹਿਣ ਵਾਲੇ ਹੋ ਫਿਰ?
ਹਾਂਜੀ।
ਜਿ- ਜਿਵੇਂ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਡਾ ਜਿਹੜਾ ਲਾਇਆ ਪਿਆ ਸਿੰਘਾਂ ਨੇ ਅੱਡਾ ਲਾਇਆ?
ਇਹ ਸਵੇਰੇ ਮੈਂ ਲੰਘਿਆ ਜਾ ਰਿਹਾ ਸੀਗਾ, ਇਹਨਾਂ ਨੇ ਲਾਇਆ ਹੋਇਆ ਸੀਗਾ, ਮੈਂ ਰੁਕ ਗਿਆ।
ਅੱਛਾ ਜੀ।
ਤੇ ਸ਼ਰਧਾਈ ਹੈ ਕਹਿੰਦੇ, ਮੈਂ ਕਿਹਾ ਚਲੋ ਪੀ ਕੇ ਦੇਖਦੇ ਆ ਵੀ ਫੇਸਬੁੱਕਾਂ ਤੇ ਅੱਜ ਕੱਲ੍ਹ ਕਈ ਜਗ੍ਹਾ ਚੱਲ ਰਹੀ ਹੈ ਜੀ। ਤੇ ਅੱਜ ਪੈ ਪੀਤੀ ਹੈ ਜੀ ਪਹਿਲੀ ਵਾਰ, ਤੇ ਤੇ ਫਿਰ ਅੱਜ ਤਿੰਨ ਗਲਾਸ ਪੀ ਗਈ ਮੈਂ, ਦੋ ਪਹਿਲਾਂ, ਇੱਕ ਹੁਣ ਪੀ।
ਤੇ ਤਿੰਨ ਗਲਾਸ ਤੁਸੀਂ ਪੀਤੇ, ਤੁਹਾਨੂੰ ਕੋਈ ਨੁਕਸਾਨ, ਕੋਈ ਇਦਾਂ ਪੇਟ ਦੇ ਵਿੱਚ ਗੜਬੜ ਨਹੀਂ ਕੋਈ ਲੱਗੀ ਵੀ ਜਿਵੇਂ?
ਨਾ ਜੀ, ਗੜਬੜ ਨਹੀਂ ਲੱਗੀ, ਜੀ ਕਰਦਾ ਹੋਰ ਪੀ ਜਾਈਏ।
ਅੱਛਾ, ਹੋਰ ਪੀ ਜਾਈਏ, ਤੁਹਾਨੂੰ ਇਦਾਂ ਮਹਿਸੂਸ ਹੋਇਆ?
ਹਾਂਜੀ ਹਾਂਜੀ, ਵਧੀਆ ਚੀਜ਼ ਹੈ ਜੀ।
ਤੁਸੀਂ ਸੁਣਿਆ ਵੀ ਇਹ ਸਿੰਘ ਨੇ ਜਿਹੜੇ ਤੀਜੀ ਵਾਰ ਇੱਥੇ ਆਏ ਨੇ ਔਰ ਤਿੰਨ ਗਲਾਸ ਫੇਰ ਦੇ ਪੀ ਚੁੱਕੇ ਨੇ। ਉਹ ਕਹਿੰਦੇ ਮੇਰਾ ਬਾਰ-ਬਾਰ ਜੀ ਕਰਦਾ ਪੀਣ ਦਾ ਵੀ ਪੀ ਵੀ ਚੱਲਾਂ। ਤੁਸੀਂ ਦੇਖਿਆ ਵੀ ਗੁਰਬਾਣੀ ਤੁਕ ਵੀ ਲਿਖੀ ਹੈ, ਸਰਬ ਲੋਹ ਦੀ ਰੱਛਿਆ ਹਮਨੇ, ਠੰਡੀ ਮਿੱਠੀ ਸ਼ਰਦਾਈ, ਜਿਹੜੀ ਕਿ ਯਾਨੀ ਕਿ ਪੁਰਾਤਨ ਗੁਰੂ ਸਾਹਿਬ ਦੇ ਸਮੇਂ ਚੱਲਦੀ ਆ ਰਹੀ ਹੈ। ਇਸ ਸਮੇਂ ਅਸੀਂ ਜੀਟੀ ਮਾਰਕੀਟ ਦੇ ਵਿੱਚ ਤੁਹਾਨੂੰ ਦਿਖਾਇਆ ਵੀ ਠੰਡੀ ਮਿੱਠੀ ਜਿਹੜੀ ਸ਼ਰਦਾਈ ਜਿਹੜੇ ਅ, ਸਿੰਘ ਤਿਆਰ ਕਰਾ ਰਹੇ, ਕਿਵੇਂ ਉਹ ਲੋਕਾਂ ਨੂੰ ਪਿਆ ਰਹੇ ਨੇ ਔਰ ਕਿਵੇਂ ਕੁਦਰਤੀ ਜੋ ਡਰਿੰਕ ਹੈ ਨਾ ਉਹ। ਅਸੀਂ ਇਸ ਟਾਈਮ ਖੜੇ ਸੀ ਜੀਟੀ ਮਾਰਕੀਟ ਦੇ ਵਿੱਚ, ਮੈਂ ਹਰਜੀਤ ਸਿੰਘ ਭਾਟੀਆ ਤੇ ਮੇਰੇ ਨਾਲ ਪਰਮਜੀਤ ਸਿੰਘ ਪੰਮਾ ਜੀ ਜੀ ਦੀ ਵਿਸ਼ੇਸ਼ ਰਿਪੋਰਟ। ਅਸੀਂ ਹੋਰ ਰਿਪੋਰਟ ਲੈ ਕੇ ਵੀ ਅੱਜ ਤੱਕ ਤੱਕ ਪੇਸ਼ ਹੋਵਾਂਗੇ, ਤਦ ਤੱਕ ਸਾਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।